ਜਿੱਦਾਂ ਸੀ ਡਰ, ਉਹੀ ਭਾਣਾ ਵਾਪਰ ਗਿਆ। ਹਰਿਆਣਾ ਪੁਲਿਸ ਨੇ ਠਾਣ ਲਈ ਆ ਕਿ ਉਹ ਕਿਸਾਨਾਂ ਨੂੰ ਅੱਗੇ ਨਹੀਂ ਆਉਣ ਦੇਗੀ। ਇਸ ਲਈ ਬੇਤਹਾਸ਼ਾ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਖਾਸ ਕਰਕੇ ਨੌਜਵਾਨ ਵਰਗ ਜਿਹੜਾ ਕਿਸਾਨਾਂ ਦੇ ਨਾਲ ਗਿਆ ਵਾ, ਉਹ ਇਸ ਤੋਂ ਪ੍ਰਭਾਵਿਤ ਹੋ ਰਿਹਾ ਔਰ ਬੜੀ ਦਲੇਰੀ ਦੇ ਨਾਲ ਕਈ ਥਾਈਂ ਜਿਹੜੇ ਨੌਜਵਾਨ ਨੇ, ਉਹਨਾਂ ਨੇ ਗਿੱਲੀਆਂ ਬੋਰੀਆਂ, ਗਿੱਲੇ ਰੁਮਾਲ, ਗਿੱਲੇ ਪਰਨੇ ਮੂੰਹ ਤੇ ਬੰਨ੍ਹ ਕੇ ਉਹ ਕਰ ਰਹੇ ਨੇ। ਲੇਕਿਨ ਇੱਕ ਟਾਈਮ ਤੇ ਸੌ ਸੌ ਤੋਂ ਵੱਧ ਅਥਰੂ ਗੈਸ ਦੇ ਗੋਲੇ ਡਿੱਗਣ ਕਾਰਨ ਜਿਹੜੀ ਆ ਉਹਨਾਂ ਕੋਲ ਸਥਿਤੀ ਸਾਂਭੀ ਨਹੀਂ ਜਾ ਰਹੀ। ਇੱਥੇ ਦੱਸ ਦਈਏ ਕਿ ਕਿਸਾਨਾਂ ਨੇ ਤਿੰਨ ਬੈਰੀਕੇਡ ਲੇਅਰਾਂ ਜਿਹੜੀਆਂ ਉਹ ਤੋੜ ਦਿੱਤੀਆਂ। ਉਸ ਤੋਂ ਬਾਅਦ ਹਰਿਆਣਾ ਪੁਲਿਸ ਨੇ ਅੰਨ੍ਹੇਵਾਹ ਜਿਹੜੀ ਆ ਉਹ ਅਥਰੂ ਗੈਸਾਂ ਦੀ ਵਰਤੋਂ ਕੀਤੀ ਜਾ ਰਹੀ ਆ। ਨੌਜਵਾਨ ਕੋਸ਼ਿਸ਼ ਕਰਦੇ ਨੇ ਬੋਰੀਆਂ ਦੇ ਨਾਲ ਉਹਨਾਂ ਨੂੰ, ਤਾਂ ਜੋ ਵੀ ਉਹ ਧੂੰਆਂ ਜਿਹੜਾ ਉਹ ਨਾ ਫੈਲੇ, ਲੇਕਿਨ ਬਹੁਤ ਜ਼ਿਆਦਾ ਅਥਰੂ ਗੈਸ ਛੱਡਣ ਕਰਕੇ ਉਹਨਾਂ ਦੀ ਬੇਬਸੀ ਆ। ਦੂਜੇ ਪਾਸੇ ਹਜੇ ਚੰਡੀਗੜ੍ਹ ਦੇ ਵਿੱਚ ਲੀਡਰਾਂ ਦੀ ਮੀਟਿੰਗ ਚੱਲ ਰਹੀ ਆ ਔਰ ਉਹਨਾਂ ਵੱਲੋਂ ਵੀ ਨੌਜਵਾਨਾਂ ਨੂੰ, ਕਿਸਾਨਾਂ ਨੂੰ ਇਹ ਸੰਦੇਸ਼ ਦਿੱਤਾ ਜਾ ਰਿਹਾ ਕਿ ਅਜੇ ਉਹ ਅੱਗੇ ਨਾ ਵਧਣ, ਇੱਥੇ ਰੁਕਣ ਕੁਝ ਦੇਰ ਲਈ। ਇਹ ਜਿਹੜੀ ਹਲਚਲ ਆ ਹੁਣ ਉਹ ਬੈਰੀਕੇਟਿੰਗ ਤੋੜਨ ਦੀ ਰੁਕੀ ਆ। ਅਗਲਾ ਪ੍ਰੋਗਰਾਮ ਕੀ ਹੁੰਦਾ, ਤੁਹਾਨੂੰ ਨਾਲੋਂ ਨਾਲ ਦੱਸਿਆ ਜਾਵੇਗਾ। Mission Punjab, ਧੰਨਵਾਦ।